15 ਸਾਲ ਹੋ ਗਏ ਬਾਈ ਗਰਾਊਂਡਾਂ ਦੇ ਵਿੱਚ ਬੋਲਦਿਆਂ ਨੂੰ। ਗਰਾਊਂਡ 'ਚ ਆਉਂਦੇ ਆ, ਕਮੈਂਟਰੀ ਕਰਕੇ ਜਾਂਦੇ ਆ, ਆਪਦੇ ਘਰੇ ਚਲੇ ਜਾਂਦੇ ਆ। ਪਾਲਸ ਵਾਲਾ ਕੰਮ 15 ਸਾਲ ਨਾ ਤਾਂ ਕੀਤਾ, ਨਾ ਰੱਬ ਕਰਵਾਵੇ, ਉਹਦੇ ਚਰਨਾਂ 'ਚ ਬੇਨਤੀ ਹੈ। ਜੈਂਗੋ ਪੁੱਛ ਯਾਰ, ਹੁਣ ਕਿੰਨਾ ਕੁ ਮੈਂ ਸਮਾਂ ਹੋਰ ਹਾਕਾਂ ਮਰਵਾਉਣੀਆਂ? ਸੱਦੇ ਪੱਤਰ ਵਾਲੀਆਂ 8 ਟੀਮਾਂ ਕਰੀਆਂ, ਸਾਰਾ ਕੁਝ ਪਾਰਟਿਸਪੇਸ਼ਨ ਪ੍ਰੋਪਰ ਮਿਲਣੀ ਹੈ ਕਿ ਕਬੱਡੀ ਦੇ ਵਿੱਚ ਇੱਕ ਬਸ ਨਿਯਮ ਬਣ ਗਏ ਵੀ ਹਾਕਾਂ ਤੋਂ ਬਿਨਾਂ ਟੀਮਾਂ ਨੇ ਆਉਣੀ ਨਹੀਂ। ਜਿਹੜੇ ਵੀ ਕੋਚ ਨੇ ਉਸ ਟੀਮ ਦੇ, ਸਾਨੂੰ ਆ ਕੇ ਦੱਸਣ ਟੀਮ ਨੇ ਖੇਡਣਾ ਕਿ ਨਹੀਂ ਖੇਡਣਾ।
ਲੈ ਵੀ ਨਵੀਂ ਬੇਨਤੀ ਆ ਵੀਰ ਬਣ ਕੇ, ਜਲਦੀ ਲੈ ਕੇ ਆ ਯਾਰ ਇਹਨਾਂ ਗਰਾਊਂਡ ਦੇ ਵਿੱਚ।
ਉਹ ਵਿਚਾਰੇ ਸਾਨੂੰ ਬਾਜਾਂ ਮਾਰੀ ਜਾਂਦੇ ਆ, ਬਾਈ ਟੀਮ ਬੁਲਾ ਲਓ। ਕੋਈ ਤਰੀਕਾ, ਕੋਈ ਸਿਸਟਮ ਥੋੜੀ ਆ ਯਾਰ ਇਹ ਕਬੱਡੀ ਦਾ। ਜੇ ਟੀਮਾਂ ਦੀਆਂ ਜ਼ਿੰਮੇਵਾਰੀਆਂ, ਜਿਹੜੇ ਵੀ ਕੋਚ ਆਏ ਆ, ਟੀਮਾਂ ਸਮੇਂ ਸਿਰ ਗਰਾਊਂਡ ਦੇ ਵਿੱਚ ਲੈ ਕੇ ਆਉਣ, ਸਾਡੀ ਬੇਨਤੀ ਹੈ। ਦੂਜੇ ਮੈਚ ਦੇ ਲਈ ਸਾਡੀ ਬੇਨਤੀ ਹੈ, ਗੁਰਦਾਸਪੁਰ ਲੋਇਨਜ ਤੇ ਸਰਹਾਲਾ ਰਾਣੂਆਂ ਦੀਆਂ ਟੀਮਾਂ, ਉਹਨਾਂ ਦੇ ਦੋਨੋਂ ਟੀਮਾਂ ਦੇ ਕੋਚ ਨੋਟ ਕਰ ਲੈਣਾ। ਦੋਨੋਂ ਟੀਮਾਂ ਜੇ ਸਮੇਂ ਤੋਂ ਲੇਟ ਹੁੰਦੀਆਂ, ਟੀਮਾਂ ਨੂੰ ਫਾਈਨ ਕੀਤਾ ਜਾਊਗਾ। ਸ਼ਹੀਦ ਬੀਬੀ ਸੁੰਦਰੀ ਸਪੋਰਟਸ ਕਲੱਬ ਥਾਣਾ ਦਿੜਬਾ ਦਾ ਪੁਲਿਸ ਪ੍ਰਸ਼ਾਸਨ ਬਹੁਤ ਵੱਡੀ ਜ਼ਿੰਮੇਵਾਰੀ ਇਸ ਟੂਰਨਾਮੈਂਟ ਤੇ ਨਿਭਾ ਰਿਹਾ ਹੈ। ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਾਣੂਆਂ ਤੇ ਗੁਰਦਾਸਪੁਰ ਲੋਇਨਜ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਣ ਜੀ, ਦੋਨੋਂ ਟੀਮਾਂ ਦਾ ਮੈਚ ਹੋਵੇਗਾ। ਇਹੀ ਟੀਮਾਂ ਜਦੋਂ ਕਿਤੇ ਫੈਡਰੇਸ਼ਨ ਦੇ ਝੰਡੇ ਹੇਠ ਖੇਡਦੀਆਂ, ਸਹੀ 1 ਵਜੇ ਫੈਡਰੇਸ਼ਨ ਦਾ ਮੈਚ ਸ਼ੁਰੂ ਹੋ ਜਾਂਦਾ ਹੈ। ਆਹੀ ਪਲੇਅਰ ਹੁੰਦੇ ਆ, ਆਹੀ ਟੀਮਾਂ ਹੁੰਦੀਆਂ, ਉਦੋਂ ਫਿਰ ਗੱਡੀਆਂ ਕਿੱਧਰ ਚਲੀਆਂ ਜਾਂਦੀਆਂ ਯਾਰ? ਕਿਸੇ ਵੀ ਫੈਡਰੇਸ਼ਨ ਦਾ ਜਦੋਂ ਮੈਚ ਹੁੰਦਾ, ਸਹੀ 1 ਵਜੇ ਗਰਾਊਂਡ ਦੇ ਵਿੱਚ ਪਹਿਲਾ ਮੈਚ ਸ਼ੁਰੂ ਹੋ ਜਾਂਦਾ ਹੈ। ਫੈਡਰੇਸ਼ਨਾਂ ਦੇ ਵਿੱਚ ਕਿਹੜਾ ਪਲੇਅਰ ਅਸਮਾਨਾਂ ਤੋਂ ਉਤਰਦੇ, ਆਹੀ ਪਲੇਅਰ ਹੁੰਦੇ ਆ। ਉਦੋਂ ਕਿਵੇਂ ਇਹਨਾਂ ਦੀਆਂ ਗੱਡੀਆਂ ਸਹੀ ਟਾਈਮ ਤੇ ਆ ਜਾਂਦੀਆਂ? 15 ਸਾਲ ਹੋ ਗਏ ਬਾਈ ਗਰਾਊਂਡਾਂ ਦੇ ਵਿੱਚ ਬੋਲਦਿਆਂ ਨੂੰ। ਗਰਾਊਂਡ 'ਚ ਆਉਂਦੇ ਆ, ਕਮੈਂਟਰੀ ਕਰਕੇ ਜਾਂਦੇ ਆ, ਆਪਦੇ ਘਰੇ ਚਲੇ ਜਾਂਦੇ ਆ। ਪਾਲਸ ਵਾਲਾ ਕੰਮ 15 ਸਾਲ ਨਾ ਤਾਂ ਕੀਤਾ, ਨਾ ਰੱਬ ਕਰਵਾਵੇ, ਉਹਦੇ ਚਰਨਾਂ 'ਚ ਬੇਨਤੀ ਹੈ। ਕਬੱਡੀ ਬਾਰੇ ਬੋਲਦੇ ਆ, ਕਬੱਡੀ ਬਾਰੇ ਬੋਲਣਾ ਹੈ, ਜੋ ਗਲਤ ਹੈ ਉਹਨੂੰ ਗਲਤ ਕਹੋ। ਆਹੀ ਟੀਮਾਂ ਜਦੋਂ ਫੈਡਰੇਸ਼ਨ 'ਚ ਆਉਂਦੀਆਂ, ਸਹੀ 1 ਵਜੇ ਗਰਾਊਂਡ ਦੇ ਵਿੱਚ ਆਉਂਦੀਆਂ। 2:30 ਵਜੇ 8 ਦੀਆਂ 8 ਟੀਮਾਂ ਦੀਆਂ ਟਾਈਆਂ ਪਾ ਕੇ ਲਿਸਟ ਬੋਲੀ ਗਈ ਹੈ 2:30 ਵਜੇ। ਬਾਈ ਘੜੀਆਂ ਤੇ ਟਾਈਮ ਦੇਖ ਲਓ, 3:30 ਵੱਜ ਗਏ। ਇੱਕ ਘੰਟਾ ਦਾ ਯਾਰ ਹਾਕਾਂ ਮਾਰਦਿਆਂ ਨੂੰ ਹੋ ਗਿਆ, ਹੋਰ ਪਲੇਅਰ ਕੀ ਚਾਹੁੰਦੇ ਐ? ਸ਼ਹੀਦ ਭਗਤ ਸਿੰਘ ਕਬੱਡੀ ਅਕੈਡਮੀ ਸਰਹਾਲਾ ਰਾਣੂਆਂ ਤੇ ਗੁਰਦਾਸਪੁਰ ਲੋਇਨਜ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਹੋਣਗੀਆਂ। ਸਾਡੇ ਵੱਡੇ ਵੀਰ ਸਤਪਾਲ ਮਾਹੀ ਖੜਿਆਲ ਤੇ ਅਮਰੀਕ ਘੁਮਾਣਾ ਜੀ ਇਸ ਮੈਚ ਦੇ ਕਮੈਂਟਰ ਹੋਣਗੇ।